ਅੱਜ ਆਪਾਂ ਦੇਸ਼ ਦੇ ਗ੍ਰਹਿ ਮੰਤਰੀ ਅੰਮਿਤ ਸ਼ਾਹ ਵੱਲੋਂ ਦੇਸ਼ ਵਿਆਪੀ ਅੰਦੋਲਨ ਤਹਿਤ ਲੱਗੇ ਧਰਨਿਆਂ ਵਿੱਚ ਕਿਸਾਨੀ ਬਾਰੇ ਦਿੱਤੇ ਬਿਆਨ ਉੱਤੇ ਚਰਚਾ ਕਰਨੀ ਹੈ। ਤੇ ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਇਹਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਅੱਜ ਸਾਰੀਆਂ ਅਖਬਾਰਾਂ ਦੇ ਮੁੱਖ ਪੰਨਿਆਂ ਉੱਤੇ ਦੇਸ਼ ਦੇ ਗ੍ਰਹਿ ਮੰਤਰੀ ਅੰਮਿਤ ਸ਼ਾਹ ਦਾ ਇੱਕ ਬਿਆਨ ਲੱਗਾ ਹੋਇਆ ਕਿ ਜਿਹੜੀ ਐਨਡੀਏ ਟੂ ਸਰਕਾਰ ਆ, ਥ੍ਰੀ ਸਰਕਾਰ ਆ, ਐਨਡੀਏ ਥ੍ਰੀ, ਉਹਦੇ ਸੌ ਦਿਨ ਪੂਰੇ ਹੋਏ ਆ। ਤੇ ਉਹਨਾਂ ਨੇ ਬਿਆਨ ਦੇ ਵਿੱਚ ਇਹ ਗੱਲ ਕਹੀ ਆ ਵੀ ਜਿਹੜੇ ਸ਼ੰਭੂ ਜਾਂ ਹੋਰ ਥਾਵਾਂ ਤੇ ਬੈਠੇ ਹੋਏ ਆ, ਉਹ ਸਿਰਫ ਸਾਢੇ ਸੱਤ ਸੌ ਕਿਸਾਨ ਆ ਤੇ ਤੇਰਾਂ ਕਰੋੜ ਕਿਸਾਨ ਜਿਹੜੇ ਉਹ ਤੇ ਪਾਸੇ ਤੇ ਬੈਠੇ ਹੋਏ ਆ। ਇਸ ਤਰੀਕੇ ਦਾ ਬਿਆਨ ਜਿਹੜਾ ਦਿੱਤਾ ਵਾ, ਪਹਿਲਾਂ ਤਾਂ ਅਸੀਂ ਉਸ ਬਿਆਨ ਦੀ ਸਖਤ ਨਿਖੇਧੀ ਕਰਦੇ ਹਾਂ। ਦੂਸਰੀ ਗੱਲ ਇਹ ਕਿ ਜੇ ਤੁਸੀਂ ਆਪਣੇ ਮੂੰਹੋਂ ਸਾਢੇ ਸੱਤ ਸੌ ਕਿਸਾਨ ਕਹਿ ਰਹੇ ਜੋ, ਇਹਦਾ ਮਤਲਬ ਨਿਕਲਦਾ ਏ ਵੀ ਇਹ ਜਿਹੜਾ ਦੇਸ਼ ਵਿਆਪੀ ਅੰਦੋਲਨ ਆ, ਇਹ ਤੋਂ ਸਰਕਾਰ ਪੂਰੀ ਤਰ੍ਹਾਂ ਘਬਰਾਈ ਹੋਈ ਆ, ਬੁਖਲਾਹਟ ਵਿੱਚ ਹੈ, ਇਹਦੇ ਬਾਰੇ ਸੋਚ ਰਹੀ ਹੈ ਤੇ ਮੋਰਚਾ ਆਪਣੇ ਆਪ 'ਚ ਹੀ ਪੂਰੇ ਦੇਸ਼ 'ਚ ਵੱਧ ਫੁੱਲ ਰਿਹਾ ਵਾ। ਦੂਸਰੀ ਗੱਲ ਇਹ ਵੀ ਤੇਰਾਂ ਕਰੋੜ ਕਿਸਾਨਾਂ ਦੀ ਜਿਹੜੀ ਤੁਸੀਂ ਗੱਲ ਕਰਦੇ ਜੋ, ਤੇਰਾਂ ਕਰੋੜ ਕਿਸਾਨ ਨਾਲ ਆ, ਤੇਰਾਂ ਕਰੋੜ ਕਿਸਾਨਾਂ ਦੀ ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਸਾਰਿਆਂ ਦੀਆਂ ਮੰਗਾਂ ਨਾਲ ਆ, ਸਾਰੇ ਕਿਸਾਨਾਂ ਮਜ਼ਦੂਰਾਂ ਦੇ ਦੇਸ਼ ਦੀਆਂ ਮੰਗਾਂ ਵਾ, ਸਾਰਿਆਂ ਵਾਸਤੇ ਲੜ ਰਹੇ ਆ। ਅਬ ਪਿਛਲੇ ਦਿਨਾਂ ਦੇ ਵਿੱਚ ਕਿੰਨੇ ਜਿਹੜੇ ਆ ਐਕਸ਼ਨ ਕੀਤੇ ਆ ਇਸ ਅੰਦੋਲਨ ਦੇ ਤਹਿਤ। ਅੱਜ ਸੱਤ ਮਹੀਨੇ ਤੋਂ ਵੱਧ ਹੋ ਗਿਆ ਸਮਾਂ ਕਿਸਾਨਾਂ ਨੂੰ ਬੈਠਿਆਂ ਨੂੰ। ਰੇਲ ਰੋਕੋ ਕੀਤੇ ਆ, ਹੋਰ ਕਈ ਟਰੈਕਟਰ ਮਾਰਚ ਕੀਤੇ ਆ, ਹੋਰ ਕਈ ਜਿਹੜੇ ਐਕਸ਼ਨ ਕੀਤੇ ਆ। ਸੌ ਦਿਨ ਜਿਹੜੇ ਉਹ ਮਨਾਏ ਗਏ ਆ, ਹੁਣ ਦੋ ਸੌ ਦਿਨ ਪੂਰੇ ਹੋਣ ਤੇ ਵੱਡੇ ਇਕੱਠ ਮੋਰਚਿਆਂ 'ਚ ਕੀਤੇ ਗਏ ਆ। ਤਾਂ ਸਰਕਾਰ ਨੂੰ ਸਾਰਾ ਪਤਾ ਵਾ, ਉਹਦੇ ਵਿੱਚੋਂ ਹੀ ਇਹ ਉਸੇ ਉਸੇ ਬੁਖਲਾਹਟ ਚੋਂ ਇਹ ਗ੍ਰਹਿ ਮੰਤਰੀ ਦਾ ਬਿਆਨ ਹੈ। ਅੱਧਾ ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਮੈਂ ਗ੍ਰਹਿ ਮੰਤਰੀ ਸਾਹਿਬ ਨੂੰ ਕਿ ਤੁਸੀਂ ਜਿਹੜੇ ਮੁੱਦਿਆਂ ਤੇ ਬੈਠੇ ਆ, ਕਹੋ ਉਹਨਾਂ ਮੁੱਦਿਆਂ ਨੂੰ ਵੀ ਉਹ ਮੁੱਦੇ ਗਲਤ ਆ, ਉਹਨਾਂ ਮੁੱਦਿਆਂ ਤੇ ਗੱਲ ਕਰੋ। ਕੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਤੁਸੀਂ ਗੱਲ ਮੰਨੀ ਨਹੀਂ ਕਿ ਅਸੀਂ ਇਹ ਲਾਗੂ ਕਰਾਂਗੇ ਕਮੇਟੀ ਬਣਾ ਕੇ, ਤੇ ਅਸੀਂ ਜਿਹੜੀ ਆ ਕਿਸਾਨਾਂ ਨਾਲ ਗੱਲ ਕਰਕੇ ਤੈਨੂੰ ਲਾਗੂ ਕਰਾਂਗੇ? ਅੱਜ ਦੋ ਢਾਈ ਸਾਲ ਹੋ ਗਏ ਆ ਉਸ ਗੱਲ ਨੂੰ। ਇਹ ਤੁਸੀਂ ਨੌਂ ਦਸੰਬਰ ਦੋ ਹਜ਼ਾਰ ਇੱਕੀ ਦੀ ਜਿਹੜੀ ਚਿੱਠੀ ਆ ਤੁਹਾਡੇ ਸਰਕਾਰ ਵੱਲੋਂ ਦਿੱਤੀ ਹੋਈ ਪਹਿਲੇ ਮੋਰਚੇ ਦੇ ਦੌਰਾਨ, ਦਿੱਲੀ ਮੋਰਚੇ ਦੇ ਦੌਰਾਨ, ਉਹਦੇ ਵਿੱਚ ਸਾਫ਼ ਤੁਸੀਂ ਇਹ ਮੰਨੇ ਹੋਏ ਜੋ। ਕਹੋ ਵੀ ਇਹ ਜਿਹੜੀ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮੰਗ ਰਿਹਾ ਕਿਸਾਨ, ਇਹ ਗਲਤ ਹੈ। ਕਹੋ ਐਮਐਸਪੀ ਦੀ ਜਿਹੜੀ ਆ ਆਪਣੀ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਆ ਸੀ ਟੂ ਪਲੱਸ ਪੰਜਾਹ, ਉਹ ਦੋ ਹਜ਼ਾਰ ਛੇ ਦੀ ਪਈ ਪਾਰਲੀਮੈਂਟ 'ਚ ਮਨਮੋਹਨ ਸਿੰਘ ਦੇ ਵੇਲੇ ਦੀ, ਤੁਸੀਂ ਕਿਹਾ ਅਸੀਂ ਲਾਗੂ ਕਰਾਂਗੇ। ਉਹ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਦਸ ਸਾਲ ਹੋ ਗਏ, ਕਿਉਂ ਨਹੀਂ ਲਾਗੂ ਕੀਤੀ? ਦੱਸੋ ਇਸ ਬਾਰੇ। ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਖਤਮ ਹੋ ਰਿਹਾ ਜਦੋਂ ਕਾਰਪੋਰੇਟ ਦਾ ਪਿਛਲੇ ਦਸ ਸਾਲਾਂ ਸੋਲਾਂ ਲੱਖ ਕਰੋੜ ਦਾ ਤੁਸੀਂ ਕਰਜ਼ਾ ਖਤਮ ਕੀਤਾ? ਦੱਸੋ ਇਸ ਬਾਰੇ। ਬਿਜਲੀ ਸੋਧ ਬਿੱਲ ਜਿਹੜਾ ਦੋ ਹਜ਼ਾਰ ਵੀਹ ਸੀ ਪਹਿਲਾਂ, ਮੁੜ ਕੇ ਉਹ ਇੱਕੀ ਬਾਈ, ਉਹ ਅੱਜ ਵੀ ਪਾਰਲੀਮੈਂਟ ਦੀ ਜਿਹੜੀ ਆ ਉਹ ਸਟੈਂਡਿੰਗ ਕਮੇਟੀ ਕੋਲ ਪਿਆ ਹੋਇਆ ਵਾ। ਉਹ ਤੁਸੀਂ ਲਾਗੂ ਕਰਨ ਦੀ ਪੂਰੀ ਤਿਆਰੀ ਕਰੀ ਬੈਠੇ ਹੋ, ਅੰਦਰ ਖਾਤੇ ਜਿਹੜੀ ਬਿਜਲੀ ਵੰਡ ਕਾਨੂੰਨ ਬਣਾ ਕੇ ਸਮਾਰਟ ਮੀਟਰਾਂ ਦੀ ਗੱਲ ਕਰ ਰਿਹਾ ਜੀ, ਪੂਰੀ ਤਰ੍ਹਾਂ ਬਿਜਲੀ ਦਾ ਨਿੱਜੀਕਰਨ ਕਰਨ ਦੀ ਤਿਆਰੀ ਕਰੀ ਬੈਠੇ ਜੋ ਕਾਰਪੋਰੇਟ ਦੇ ਹਵਾਲੇ ਕਰਨ ਵਾਸਤੇ। ਤੁਸੀਂ ਦੱਸੋ ਉਹ ਜਿਹੜਾ ਬਿਜਲੀ ਐਕਟ ਦੋ ਹਜ਼ਾਰ ਜਿਹੜਾ ਤੇਈ ਆ, ਉਹ ਰੱਦ ਕਿਉਂ ਨਹੀਂ ਕੀਤਾ ਹੁਣ ਤੱਕ? ਉਹ ਕਿਉਂ ਨਹੀਂ ਤੁਸੀਂ ਰੱਦ ਕਰ ਰਹੇ ਜਦੋਂ ਤੁਸੀਂ ਮੰਨੇ ਹੋਏ ਜੇ ਰੱਦ ਕਰਾਂਗੇ? ਪੋਲੂਸ਼ਨ ਜਿਹੜਾ ਹੈਗਾ ਸੀ, ਪ੍ਰਦੂਸ਼ਣ ਪੋਲੂਸ਼ਨ ਵਾਲਾ ਜਿਹੜਾ ਮਸਲਾ ਸੀਗਾ ਵੀ ਪ੍ਰਦੂਸ਼ਣ ਦੇ ਜਿਹੜਾ ਹੈਗਾ ਵਾ ਐਕਟ, ਉਹਦੇ ਵਿੱਚੋਂ ਕਿਸਾਨੀ ਬਾਹਰ ਕੱਢਾਂਗੇ, ਕੱਢੀ ਤੁਸੀਂ ਅੱਜ ਤੱਕ? ਜਾਂ ਜਿਹੜੀਆਂ ਬਾਕੀ ਦੀਆਂ ਮੰਗਾਂ ਸੀਗੀਆਂ ਲਖੀਮਪੁਰ ਖੀਰੀ ਕਾਂਡ ਨਾਲ ਸੰਬੰਧਿਤ ਸੀਗੀਆਂ, ਜਾਂ ਜਿਹੜੇ ਦਿੱਲੀ ਮੋਰਚੇ ਨਾਲ ਸੰਬੰਧਿਤ ਮੰਗਾਂ ਸੀਗੀਆਂ ਸ਼ਹੀਦ ਪਰਿਵਾਰਾਂ ਦੀਆਂ, ਜਾਂ ਕੋਈ ਹੋਰ ਮੰਗਾਂ, ਕੀ ਕੋਈ ਹੱਲ ਕੀਤੀ ਤੁਸੀਂ ਜਿਹੜੀਆਂ ਮੰਨੀਆਂ ਹੋਈਆਂ ਸੀ? ਉਹਦੇ ਚ ਛੇ ਮੰਗਾਂ ਮੰਨੀਆਂ ਹੋਈਆਂ ਸੀ। ਇਸ ਕਰਕੇ ਇਸ ਕਰਕੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਵਾ ਉਹਨਾਂ ਤੇ ਕੇਂਦਰ ਸਰਕਾਰ ਗੱਲ ਕਰੇ, ਗੱਲ ਕਰਕੇ ਤੇ ਉਹਨਾਂ ਦਾ ਨਿਪਟਾਰਾ ਕਰੇ। ਜਿਹੜੇ ਤੇਰਾਂ ਕਰੋੜ ਕਿਸਾਨਾਂ ਦੀ ਗੱਲ ਕਰ ਰਹੇ ਹੋ, ਤੇਰਾਂ ਕਰੋੜ ਕਿਸਾਨਾਂ ਦੀਆਂ ਮੰਗਾਂ ਵਾ। ਜੇ ਤੁਸੀਂ ਇਹ ਗੱਲ ਕਹਿ ਰਹੇ ਜੋ ਤੇ ਤੇਰਾਂ ਕਰੋੜ ਕਿਸਾਨ ਵੀ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਸਮੇਂ 'ਚ ਇਹ ਮੋਰਚਿਆਂ 'ਚ ਹੋਣਗੇ। ਇਹ ਵੀ ਤੁਹਾਡੇ ਭਰਮ ਭੁਲੇਖੇ ਨਿਕਲ ਜਾਣੇ ਆ। ਮੋਰਚਾ ਲਗਾਤਾਰ ਮਜ਼ਬੂਤ ਹੋ ਰਿਹਾ। ਅਸੀਂ ਜਿੰਨਾ ਚਿਰ ਤੱਕ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਰਿਪੋਰਟ ਸੀ ਟੂ ਪਲੱਸ ਪੰਜਾਹ ਦੇ ਨਾਲ ਕਿਸਾਨਾਂ ਦਾ ਕਰਜ਼ਾ ਸਮੇਤ ਸਾਰੀਆਂ ਬਾਰਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਮੋਰਚਾ ਲੜਾਂਗੇ, ਚਾਹੇ ਉਹ ਮੋਰਚਾ ਪੰਜ ਸਾਲ, ਦਸ ਸਾਲ, ਪੱਚੀ ਸਾਲ ਚੱਲੇ। ਉਹ ਮੋਰਚਾ ਚਲਾਉਣ ਵਾਸਤੇ ਕਿਸਾਨ ਮਜ਼ਦੂਰ ਦ੍ਰਿੜ ਆ, ਕਿਉਂਕਿ ਸਾਡੀਆਂ ਮੰਗਾਂ ਜਾਇਜ਼ ਆ, ਸਾਡੀਆਂ ਮੰਗਾਂ ਦੇ ਵਿੱਚ ਲੌਜਿਕ ਆ, ਸਾਡੀਆਂ ਮੰਗਾਂ ਦੇ ਵਿੱਚ ਨੈਤਿਕ ਬਲ ਆ। ਹਰ ਹਾਲ 'ਚ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।